ਆਓ ਸੁਣੀਏ ਡਾਕਟਰ ਕਰਨੈਲ ਸਿੰਘ ਸੋਮਲ ਦੀ ਕਹਾਣੀ ਚਾਰ-ਚਾਰ ਦਾਣੇ ਝੋਨੇ ਦੇ। ਦਾਦਾ ਜੀ ਸਾਨੂੰ ਜੀਵਨ ਜਾਚ ਦੀਆਂ ਕਹਾਣੀਆਂ ਸੁਣਾਉਂਦੇ ਰਹਿੰਦੇ ਸਨ। ਉਹ ਆਖਦੇ, ਇਹੋ ਜਿਹੀਆਂ ਕਹਾਣੀਆਂ ਪੜ੍ਹ ਜਾਂ ਸੁਣ ਕੇ ਬੰਦੇ ਨੂੰ ਅਕਲ ਆ ਜਾਂਦੀ ਹੈ। ਅੱਗੇ ਦਿੱਤੀ ਕਹਾਣੀ ਉਹਨਾਂ ਨੂੰ ਬਹੁਤ ਪਸੰਦ ਸੀ। ਉਹ ਸਾਨੂੰ ਕੋਲ ਬਿਠਾ ਕੇ ਪਿਆਰ ਨਾਲ ਦੱਸਦੇ, ਪੁਰਾਣੇ ਸਮੇਂ ਦੀ ਗੱਲ ਹੈ, ਉਦੋਂ ਸਾਂਝੇ ਪਰਿਵਾਰ ਹੀ ਹੁੰਦੇ ਸਨ। ਅਜਿਹੇ ਹੀ ਇੱਕ ਪਰਿਵਾਰ ਦਾ ਮੁਖੀ ਇੱਕ ਬਜ਼ੁਰਗ ਸੀ। ਉਹ ਆਪਣੀ ਸਿਆਣਪ ਕਰਕੇ ਜਾਣਿਆ ਜਾਂਦਾ ਸੀ। ਉਸ ਦਾ ਆਪਣਾ ਪਰਿਵਾਰ ਬੜਾ ਵੱਡਾ ਸੀ। ਉਸ ਦਾ ਪਰਿਵਾਰ ਦੇ ਜੀਆਂ ਨੂੰ ਕੰਮ ਦੀਆਂ ਗੱਲਾਂ ਸਿਖਾਉਣ ਦਾ ਤਰੀਕਾ ਵੱਖਰਾ ਹੀ ਸੀ। ਉਹ ਨਾ ਕਿਸੇ ਨੂੰ ਡਾਂਟਦਾ ਸੀ ਤੇ ਨਾ ਟੋਕਦਾ ਸੀ। ਬਸ ਗੱਲਾਂ ਹੀ ਗੱਲਾਂ ਵਿੱਚ ਕੰਮ ਦਾ ਨੁਸਖਾ ਦੱਸ ਦਿੰਦਾ ਸੀ। ਇੱਕ ਦਿਨ ਉਸਨੇ ਆਪਣੀਆਂ ਚਾਰ ਪੋਤ ਨੂੰਹਾਂ ਨੂੰ ਆਪਣੇ ਕੋਲ ਸੱਦ ਲਿਆ। ਦੀਵਾਲੀ ਦੇ ਤਿਉਹਾਰ ਦੇ ਨੇੜੇ ਦੇ ਦਿਨ ਸਨ। ਝੋਨੇ ਦੀ ਫਸਲ ਨਵੀਂ-ਨਵੀਂ ਆਈ ਸੀ। ਉਸਨੇ ਹਰ ਪੋਤ ਨੂੰਹ ਨੂੰ ਝੋਨੇ ਦੇ ਚਾਰ-ਚਾਰ ਦਾਣੇ ਦਿੱਤੇ। ਨਾਲ ਹੀ ਕਹਿ ਦਿੱਤਾ ਕਿ ਇਹ ਮੇਰੀ ਅਮਾਨਤ ਹੈ, ਜਦੋਂ ਮੈਂ ਮੰਗਾਂ ਤੁਸੀਂ ਮੈਨੂੰ ਦੇ ਦੇਣੀ ਹੈ। ਸਾਰੀਆਂ ਨੇ ਅੱਗੋਂ ਚੰਗਾ ਜੀ ਕਿਹਾ ਤੇ ਚਲੀਆਂ ਗਈਆਂ। ਇੱਕ ਪੋਤ ਨੂੰਹ ਨੇ ਰਸੋਈ ਵੱਲ ਜਾਂਦਿਆਂ ਚਾਰੇ ਦਾਣੇ ਕੂੜੇਦਾਨ ਵਿੱਚ ਸੁੱਟ ਦਿੱਤੇ। ਨਾਲ ਹੀ ਨੱਕ ਸਕੋੜ ਕੇ ਕਿਹਾ, ਹੂੰ। ਦੂਜੀ ਪੋਤ ਨੂੰਹ ਨੇ ਹੱਥਾਂ ਦੀਆਂ ਤਲੀਆਂ ਦੇ ਨਾਲ ਝੋਨੇ ਦੇ ਦਾਣਿਆਂ ਵਿੱਚੋਂ ਚੌਲਾਂ ਦੇ ਦਾਣੇ ਕੱਢ ਲਏ ਤੇ ਚੱਬਣ ਲਈ ਮੂੰਹ ਵਿੱਚ ਪਾ ਲਏ। ਤੀਜੀ ਨੇ ਆਪਣੇ ਚਾਰ ਦਾਣੇ ਕੱਪੜੇ ਦੇ ਲੜ ਬੰਨ੍ਹ ਕੇ ਸਾਂਭ ਕੇ ਸੰਦੂਕ ਵਿੱਚ ਰੱਖ ਲਏ ਕਿ ਜਦੋਂ ਦਾਦਸਰਾ ਜੀ ਮੰਗਣਗੇ ਦੇ ਦੇਵਾਂਗੀ। ਚੌਥੀ ਪੋਤ ਨੂੰਹ ਬੜੀ ਸਿਆਣੀ ਸੀ। ਉਸਨੇ ਸੋਚਿਆ ਬਜ਼ੁਰਗ ਦੀ ਇਸ ਗੱਲ ਵਿੱਚ ਕੋਈ ਨੁਕਤਾ ਹੈ। ਉਸਨੇ ਝੋਨੇ ਦੇ ਦਾਣੇ ਕੁਝ ਦੇਰ ਲਈ ਸਾਂਭ ਲਏ। ਫਿਰ ਠੀਕ ਰੁੱਤ ਆਉਣ ਤੇ ਉਹ ਦਾਣੇ ਜ਼ਮੀਨ ਵਿੱਚ ਬੀਜ ਦਿੱਤੇ। ਜਦੋਂ ਪਨੀਰੀ ਕੁਝ ਵੱਡੀ ਹੋਈ ਤਾਂ ਘਰ ਦੇ ਨੇੜੇ ਖਾਲੀ ਪਈ ਜ਼ਮੀਨ ਵਿੱਚ ਲੁਆ ਦਿੱਤੇ। ਸਾਵਣ ਭਾਦੋਂ ਦੇ ਮਹੀਨਿਆਂ ਵਿੱਚ ਮੀਂਹ ਪੈਂਦੇ ਰਹਿਣ ਕਾਰਨ ਝੋਨੇ ਦੇ ਬੂਟੇ ਛੇਤੀ ਵੱਡੇ ਹੋ ਗਏ। ਹਰ ਬੂਟੇ ਨੂੰ ਦਾਣਿਆਂ ਨਾਲ ਭਰੇ ਕਈ-ਕਈ ਸਿੱਟੇ ਲੱਗੇ। ਸਿੱਟੇ ਵਜੋਂ ਝੋਨੇ ਦੇ ਚਾਰ ਦਾਣਿਆਂ ਤੋਂ 400 ਤੋਂ ਵੀ ਵੱਧ ਦਾਣੇ ਬਣ ਗਏ। ਅਗਲੇ ਸਾਲ ਸਾਉਣੀ ਬੀਜਣ ਦੀ ਰੁੱਤ ਫਿਰ ਆਈ। ਉਸ ਪੋਤ ਨੂੰਹ ਨੇ ਝੋਨੇ ਦੇ ਉਹਨਾਂ ਦਾਣਿਆਂ ਨੂੰ ਮੁੜ ਬਿਜਵਾ ਦਿੱਤਾ। ਪਨੀਰੀ ਵੱਡੀ ਹੋਈ ਤਾਂ ਘਰ ਲਾਗਲੇ ਖੇਤ ਵਿੱਚ ਲਗਾ ਦਿੱਤੀ। ਇਸ ਵਾਰੀ ਸੈਂਕੜੇ ਬੂਟਿਆਂ ਨੂੰ ਹਜ਼ਾਰਾਂ ਸਿੱਟੇ ਲੱਗੇ, ਜਿਨ੍ਹਾਂ ਵਿੱਚ ਅਣਗਿਣਤ ਦਾਣੇ ਭਰੇ ਸਨ।
ਇਹ ਫਸਲ ਵੀ ਉਸ ਸਿਆਣੀ ਪੋਤ ਨੂੰਹ ਨੇ ਸਾਂਭ ਲਈ। ਹਰ ਵਾਰੀ ਉਹ ਆਪਣੀ ਸਿਆਣਪ ਦੇ ਚੰਗੇ ਨਤੀਜੇ ਵੇਖ ਖੁਸ਼ ਹੁੰਦੀ। ਉਸ ਵਿੱਚ ਨਵਾਂ ਉਤਸ਼ਾਹ ਜਾਗਦਾ। ਉਹ ਹਰ ਵਾਰੀ ਘਰ ਆਈ ਫਸਲ ਨੂੰ ਸਾਂਭਦੀ ਤੇ ਮੁੜ ਪਨੀਰੀ ਬਿਜਵਾ ਦਿੰਦੀ। ਫਿਰ ਉਹ ਪਨੀਰੀ ਵਰਖਾ ਰੁੱਤ ਆਏ ਤੋਂ ਖੇਤਾਂ ਵਿੱਚ ਲੁਆ ਦਿੰਦੀ। ਕੁਝ ਸਾਲਾਂ ਪਿੱਛੋਂ ਉਸ ਬਜ਼ੁਰਗ ਨੇ ਆਪਣੀਆਂ ਚਾਰੇ ਪੋਤ ਨੂੰਹਾਂ ਨੂੰ ਸੱਦ ਕੇ ਆਪਣੀ ਅਮਾਨਤ ਵਾਪਸ ਮੰਗੀ। ਪਹਿਲੀਆਂ ਦੋ ਪੋਤ ਨੂੰਹਾਂ ਨਿਰਉੱਤਰ ਹੋ ਗਈਆਂ। ਤੀਜੀ ਨੇ ਕੱਪੜੇ ਦੇ ਲੜ ਬੰਨ੍ਹੇ ਝੋਨੇ ਦੇ ਦਾਣੇ ਬਜ਼ੁਰਗ ਦੀ ਤਲੀ ਤੇ ਰੱਖ ਦਿੱਤੇ। ਹੁਣ ਤਾਈਂ ਉਹਨਾਂ ਦਾਣਿਆਂ ਦਾ ਰੰਗ ਵੀ ਵੱਟ ਗਿਆ ਸੀ। ਬਜ਼ੁਰਗ ਫਿਰ ਵੀ ਪ੍ਰਸੰਨ ਸੀ ਕਿ ਉਹ ਪਹਿਲੀਆਂ ਦੋਵਾਂ ਨਾਲੋਂ ਵਧੇਰੇ ਅਕਲਮੰਦ ਨਿਕਲੀ। ਫਿਰ ਚੌਥੀ ਪੋਤ ਨੂੰਹ ਨੂੰ ਦਿੱਤੀ ਗਈ ਅਮਾਨਤ ਬਾਰੇ ਪੁੱਛਿਆ ਗਿਆ। ਉਹ ਖੁਸ਼ੀ-ਖੁਸ਼ੀ ਆਈ। ਆਪਣੇ ਦਾਦਸਰੇ ਪ੍ਰਤੀ ਪੂਰਾ ਆਦਰ ਵਿਖਾਉਂਦੇ ਹੋਏ ਆਖਿਆ ਕਿ ਉਹਨਾਂ ਦੀ ਅਮਾਨਤ ਪੁਰਾਣੇ ਘਰ ਵਿੱਚ ਭਰੀ ਪਈ ਹੈ। ਉਸ ਬਜ਼ੁਰਗ ਨੂੰ ਸਭ ਪਤਾ ਸੀ, ਫਿਰ ਵੀ ਉਸਨੇ ਭੋਲਾ ਜਿਹਾ ਬਣਦਿਆਂ ਆਖਿਆ, "ਧੀਏ, ਮੈਂ ਤਾਂ ਝੋਨੇ ਦੇ ਚਾਰ ਦਾਣਿਆਂ ਦੀ ਗੱਲ ਕਰ ਰਿਹਾ ਹਾਂ। ਉਹਨਾਂ ਦੇ ਨਾਲ ਕੋਈ ਘਰ ਕਿਵੇਂ ਭਰ ਸਕਦਾ ਹੈ? ਘਰ ਨਵਾਂ ਹੋਵੇ ਜਾਂ ਪੁਰਾਣਾ, ਉਸ ਨੂੰ ਭਰਨ ਲਈ ਗੱਡਿਆਂ ਦੇ ਗੱਡੇ ਝੋਨਾ ਚਾਹੀਦਾ ਹੈ।" "ਦਾਦਾ ਜੀ, ਸੱਚ ਨਹੀਂ ਆਉਂਦਾ ਤਾਂ ਆਪ ਚੱਲ ਕੇ ਵੇਖ ਲਓ, ਮੈਂ ਝੂਠ ਨਹੀਂ ਆਖ ਰਹੀ," ਉਸ ਪੋਤ ਨੂੰਹ ਨੇ ਆਤਮ ਵਿਸ਼ਵਾਸ ਦੇ ਨਾਲ ਕਿਹਾ। ਬਜ਼ੁਰਗ ਸਾਰਿਆਂ ਨੂੰ ਨਾਲ ਲੈ ਕੇ ਪੁਰਾਣੇ ਘਰ ਗਿਆ। ਉਹ ਘਰ ਸੱਚਮੁੱਚ ਹੀ ਝੋਨੇ ਦੀ ਨਵੀਂ ਆਈ ਫਸਲ ਨਾਲ ਭਰਿਆ ਹੋਇਆ ਸੀ। ਫਿਰ ਉਸਨੇ ਖੁਸ਼ ਹੋ ਕੇ ਆਖਿਆ, "ਸ਼ਾਬਾਸ਼ ਧੀਏ, ਤੂੰ ਇਸ ਇਮਤਿਹਾਨ ਵਿੱਚ ਪਾਸ ਹੀ ਨਹੀਂ, ਅੱਵਲ ਵੀ ਰਹੀ ਹੈ। ਹੁਣ ਦੱਸ, ਤੈਨੂੰ ਕੀ ਇਨਾਮ ਦੇਵਾਂ?" ਫਿਰ ਮੁਸਕਰਾਉਂਦਿਆਂ ਕਿਹਾ, "ਮੈਂ ਤੈਨੂੰ ਤੇਰੇ ਇਨਾਮ ਵਜੋਂ ਇੱਕ ਨਵੀਂ ਜ਼ਿੰਮੇਵਾਰੀ ਸੌਂਪਦਾ ਹਾਂ। ਇਸ ਘਰ ਦੇ ਸਾਰੇ ਕਾਰੋਬਾਰ ਦੀ ਦੇਖਭਾਲ ਤੂੰ ਹੀ ਕਰੇਂਗੀ। ਮੈਨੂੰ ਆਪਣੇ ਪਿੱਛੋਂ ਇਸ ਘਰ ਨੂੰ ਸੰਭਾਲਣ ਵਾਲੇ ਇੱਕ ਬਹੁਤ ਹੀ ਯੋਗ ਵਿਅਕਤੀ ਦੀ ਲੋੜ ਸੀ। ਤੇਰੇ ਵਿੱਚ ਇਹ ਯੋਗਤਾ ਬਹੁਤ ਹੈ। ਭਾਵੇਂ ਮੇਰੇ ਕਈ ਪੁੱਤਰ, ਪੋਤਰੇ ਤੇ ਨੂੰਹਾਂ ਵੀ ਹਨ, ਪਰ ਲਿਆਕਤ ਪੱਖੋਂ ਤੇਰੇ ਤੁਲ ਕੋਈ ਨਹੀਂ ਹੈ। ਅੱਜ ਤੋਂ ਤੂੰ ਮੇਰੀ ਵਾਰਸ ਹੋਵੇਂਗੀ। ਮੈਨੂੰ ਪਤਾ ਹੈ ਕਿ ਨਲਾਇਕ ਔਲਾਦ ਲੱਖ ਤੋਂ ਕੱਖ ਬਣਾ ਦਿੰਦੀ ਹੈ। ਇਸ ਤੋਂ ਉਲਟ ਘਰ ਦਾ ਲਾਇਕ ਤੇ ਜ਼ਿੰਮੇਵਾਰ ਜੀਅ ਕੱਖ ਤੋਂ ਲੱਖ ਬਣਾ ਸਕਦਾ ਹੈ।" ਸਾਡੇ ਦਾਦਾ ਜੀ ਇਹ ਕਹਾਣੀ ਸੁਣਾ ਕੇ ਸਾਡੇ ਚਿਹਰਿਆਂ ਵੱਲ ਵੇਖਦੇ, ਫਿਰ ਸਮਝਾਉਂਦੇ, ਇਸ ਕਹਾਣੀ ਦੇ ਡੂੰਘੇ ਅਰਥ ਹਨ। ਤੁਹਾਨੂੰ ਸਕੂਲ ਪੜ੍ਹਦਿਆਂ ਨੂੰ ਚੰਗੀ ਤਰ੍ਹਾਂ ਸਮਝ ਲੈਣੇ ਚਾਹੀਦੇ ਹਨ। ਅਸੀਂ ਹੈਰਾਨੀ ਨਾਲ ਦਾਦਾ ਜੀ ਵੱਲ ਵੇਖਦੇ ਤਦ ਉਹ ਆਖਦੇ, ਸਮਝ ਲਓ ਤੁਹਾਡੀ ਪ੍ਰਾਪਤ ਕੀਤੀ ਵਿੱਦਿਆ ਉਸ ਬਜ਼ੁਰਗ ਵੱਲੋਂ ਦਿੱਤੇ ਝੋਨੇ ਦੇ ਚਾਰ-ਚਾਰ ਦਾਣਿਆਂ ਵਾਂਗ ਹੈ। ਤੁਸੀਂ ਇਸ ਦੀ ਵਰਤੋਂ ਨਹੀਂ ਕਰੋਗੇ ਤਦ ਲੜ ਬੰਨ੍ਹੇ ਰਹੇ ਦਾਣਿਆਂ ਵਾਲੀ ਹਾਲਤ ਹੋ ਜਾਵੇਗੀ। ਇਸ ਵਿੱਦਿਆ ਤੋਂ ਕੰਮ ਲੈਂਦੇ ਰਹੋਗੇ ਤਦ ਫਲ ਵੀ ਮਿਲਦਾ ਜਾਵੇਗਾ, ਇਹ ਵਿੱਦਿਆ ਵੀ ਵੱਧਦੀ ਜਾਵੇਗੀ। ਤੁਸੀਂ ਆਪਣੇ ਕੰਮ ਕਿੱਤੇ ਦੇ ਮਾਹਿਰ ਸਦਵਾਓਗੇ। ਹਰ ਕੋਈ ਤੁਹਾਨੂੰ ਵੱਡੀਆਂ ਜ਼ਿੰਮੇਵਾਰੀਆਂ ਸੰਭਾਲੇਗਾ, ਮਾਣ ਸਨਮਾਨ ਦੇਵੇਗਾ। ਜੇ ਮਿਲੀ ਵਿੱਦਿਆ ਤੋਂ ਅਵੇਸਲੇ ਹੋ ਜਾਵੋਗੇ ਤਦ ਇਸ ਦੀ ਹਾਲਤ ਸੁੱਟੇ ਗਏ ਦਾਣਿਆਂ ਵਾਲੀ ਹੋ ਜਾਵੇਗੀ। ਦਾਦਾ ਜੀ ਜ਼ਰਾ ਰੁਕ ਕੇ ਆਖਦੇ, ਹੁਣ ਗੱਲ ਮੁੰਡੇ ਜਾਂ ਕੁੜੀ ਹੋਣ ਦੀ ਨਹੀਂ, ਸਮਝਦਾਰ ਹੋਣ ਦੀ ਹੈ। ਵੇਖ ਲਓ, ਉਸ ਬਜ਼ੁਰਗ ਨੇ ਉਸ ਅਕਲਮੰਦ ਪੋਤ ਨੂੰਹ ਨੂੰ ਆਪਣਾ ਵਾਰਸ ਬਣਾ ਲਿਆ। ਤਦ ਦਾਦਾ ਜੀ ਸਾਨੂੰ ਆਖਦੇ, ਹੁਣ ਉੱਠੋ, ਜਾ ਕੇ ਆਪਣੀਆਂ ਕਿਤਾਬਾਂ ਚੁੱਕੋ ਤੇ ਪੜ੍ਹੋ। ਪੜ੍ਹਨ ਦਾ ਕੰਮ ਮੁੱਕ ਜਾਵੇ ਫਿਰ ਖੇਡਣਾ। ਪਹਿਲਾਂ ਘਰਦਿਆਂ ਨੂੰ ਜ਼ਰੂਰ ਪੁੱਛ ਲੈਣਾ ਕਿ ਘਰ ਦਾ ਕੋਈ ਕੰਮ ਤੁਹਾਡੇ ਕਰਨ ਵਾਲਾ ਤਾਂ ਨਹੀਂ। ਅਸੀਂ ਹੋਰ ਕਹਾਣੀ ਸੁਣਾਉਣ ਲਈ ਆਖਦੇ, ਹਾਂ ਕਿਉਂ ਨਹੀਂ, ਨਵੀਂ ਕਹਾਣੀ ਆਉਂਦੇ ਐਤਵਾਰ ਨੂੰ ਵਿਹਲੇ ਹੋ ਕੇ।